मिलता है।
ਜੋ ਆਪਣੇ ਸੰਸਾਰਕ ਯਾਤਰਾ ਪੂਰੀ ਕਰਦੇ ਹੋਏ ਜੋ ਮਾਲਕ ਦੇ ਚਰਨਾਂ ਦੇ ਵਿੱਚ ਸੱਚਖੰਡ ਜਾ ਬਿਰਾਜੇ ਹਨ, ਤਾਂ ਉਹਨਾਂ ਦੀ ਮਿਰਤਕ ਦੇਹ ਹੈ ਜੋ ਮੈਡੀਕਲ ਖੋਜਾਂ ਵਾਸਤੇ ਜੋ ਦਾਨ ਕੀਤੀ ਜਾ ਰਹੀ ਹੈ ਪਰਿਵਾਰ ਵੱਲੋਂ। ਪਰਿਵਾਰ ਦਾ ਬਹੁਤ ਧੰਨਵਾਦ, ਰਿਸ਼ਤੇਦਾਰਾਂ ਦਾ, ਸਾਕ ਸੰਬੰਧੀਆਂ ਦਾ, ਤੇ ਜਿਨ੍ਹਾਂ ਨੇ ਇਹ ਦਾਨ ਕਰਨ ਵਾਸਤੇ ਬਹੁਤ ਵੱਡਾ ਯੋਗਦਾਨ ਪਾਇਆ। ਤਾਂ ਹੁਣ ਆਪਾਂ ਨੇ ਸਾਰਿਆਂ ਨੇ ਉੱਚੀ ਆਵਾਜ਼ ਦੇ ਵਿੱਚ ਨਾਅਰੇ ਲਾਉਣੇ ਨੇ ਤੇ ਮਾਤਾ ਜੀ ਨੂੰ ਆਖਰੀ ਵਿਦਾਈ ਦੇਣੀ ਹੈ। ਜੋ ਮਾਤਾ ਜੀ ਦਾ ਜੋ ਸਰੀਰ ਹੈ ਮੈਡੀਕਲ ਖੋਜਾਂ ਵਾਸਤੇ ਮਥੁਰਾ ਯੂਪੀ ਦੇ ਵਿੱਚ ਜਾ ਰਿਹਾ ਹੈ, ਜਿੱਥੇ ਕਿ 18 ਤੋਂ 22 ਡਾਕਟਰ ਇਸ ਬਾਡੀ ਤੋਂ ਤਿਆਰ ਹੋਣਗੇ। ਤੇ ਕਰੀਏ ਸ਼ੁਰੂ ਜੀ? ਤਾਂ ਲਾਓ ਨਾਅਰਾ ਜੀ। ਸਰੀਰਦਾਨੀ ਮਾਤਾ ਲਾਭ ਕੌਰ ਇੰਸਾਂ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸਰੀਰਦਾਨੀ ਮਾਤਾ ਲਾਭ ਕੌਰ ਇੰਸਾਂ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਸਰੀਰਦਾਨੀ ਮਾਤਾ ਲਾਭ ਕੌਰ ਇੰਸਾਂ ਜੀ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਜੋ ਇਹ 39ਵਾਂ ਸਰੀਰ ਜੋ ਦਾਨ ਅੱਜ ਮਾਤਾ ਲਾਭ ਕੌਰ ਇੰਸਾਂ ਜੀ ਦਾ ਜੋ ਹੋ ਰਿਹਾ, ਤਾਂ ਪਰਿਵਾਰ ਵੱਲੋਂ ਬਹੁਤ ਹੀ ਵੱਡਾ ਜਿਗਰਾ ਕਰਕੇ ਜੋ ਇਹ ਸਰੀਰ ਹੈ ਜੋ ਮੈਡੀਕਲ
ਸਰੀਰਦਾਨੀ ਮਾਤਾ ਲਾਭ ਕੌਰ ਇੰਸਾਂ ਜੀ ਅਮਰ ਰਹੇ। ਅਮਰ ਰਹੇ, ਅਮਰ ਰਹੇ। ਸੱਚਖੰਡ ਵਾਸੀ ਮਾਤਾ ਲਾਭ ਕੌਰ ਇੰਸਾਂ ਜੀ ਅਮਰ ਰਹੇ। ਅਮਰ ਰਹੇ, ਅਮਰ ਰਹੇ। ਜਬ ਤੱਕ ਸੂਰਜ ਚਾਂਦ ਰਹੇਗਾ, ਜਬ ਤੱਕ ਸੂਰਜ ਚਾਂਦ ਰਹੇਗਾ, ਜਬ ਤੱਕ ਸੂਰਜ ਚਾਂਦ ਰਹੇਗਾ।
ਨੂੰ ਘੁੰਮਦੇ ਹੋਏ ਮਾਲਕ ਦੇ ਚਰਨਾਂ ਵਿੱਚ ਜਾ ਬਿਰਾਜੇ ਹਨ। ਤੇ ਐਡਾ ਵੱਡਾ ਜਿਉਂਦੇ ਜੀ ਤਾਂ ਬਹੁਤ ਹੀ ਇਹਨਾਂ ਨੇ ਕਾਰਜ ਕਰੇ ਨੇ, ਤੇ ਜਾਂਦੇ ਜਾਂਦੇ ਵੀ ਇੱਕ ਮਾਨਵਤਾ ਭਲਾਈ ਦਾ ਐਡਾ ਵੱਡਾ ਕਾਰਜ ਕਰ ਗਏ ਜਿਹੜਾ ਸੋਚ ਵੀ ਨਹੀਂ ਸਕਦੇ।
ਇਸ ਸਮੇਂ ਦੇ ਵਿੱਚ ਕੋਈ ਆਪਦਾ ਪਿੰਡੇ ਦਾ ਵਾਲ ਨਹੀਂ ਦਿੰਦਾ ਤੇ ਇਸ ਪਰਿਵਾਰ ਵੱਲੋਂ ਐਡੀ ਵੱਡੀ ਇਹ ਕੁਰਬਾਨੀ ਕੀਤੀ ਜਾ ਰਹੀ ਹੈ, ਜਿਹੜਾ ਇਹਦੀ ਡੈੱਡ ਬੋਡੀ ਮਥੁਰਾ ਦੇ ਵਿੱਚ ਮੈਡੀਕਲ ਕਾਲਜ ਦੇ ਵਿੱਚ ਭੇਜੀ ਜਾ ਰਹੀ ਹੈ, ਜਿਹਦੇ ਤੋਂ ਘੱਟੋ ਘੱਟ 16 ਤੋਂ 18 ਡਾਕਟਰ ਤਿਆਰ ਹੁੰਦੇ ਨੇ, ਆਪਣੇ ਬੱਚੇ ਜਾਂਦੇ ਨੇ ਮੈਡੀਕਲ ਲਈ। ਸੋ ਇਹ ਐਡੀ ਵੱਡੀ ਕੁਰਬਾਨੀ। ਸੋ ਪਰਿਵਾਰ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਵੀ ਕਿਸੇ ਨੇ ਰੋਣਾ ਧੋਣਾ ਨਹੀਂ, ਕਿਉਂਕਿ ਐਡੀ ਵੱਡੀ ਕੁਰਬਾਨੀ ਕਰਕੇ ਜਾਂਦੀ ਹੈ, ਕੋਈ ਪਖੰਡ ਕਰਕੇ ਰੋ ਕੇ ਇਹਦੀ ਕੁਰਬਾਨੀ ਨੂੰ ਆਪਾਂ ਵਾਟਾ ਨਹੀਂ ਲਾਉਣਾ। ਸੋ ਬੇਨਤੀ ਹੈ ਵੀ ਆਪਾਂ ਜੈਕਾਰਿਆਂ ਦੇ ਗੂੰਜ ਦੇ ਵਿੱਚ ਜੋ ਇਹਦੀ ਪਵਿੱਤਰ ਬਾਡੀ ਹੈ, ਇਹਨੂੰ ਗੱਡੀ ਦੇ ਵਿੱਚ ਆਪਾਂ ਸਜਾਵਾਂਗੇ।
ਅੱਜ ਬੜੀ ਵੱਡਾ ਦਿਨ ਹੈ ਸਾਡਾ। ਸਾਡੀ ਮਾਤਾ ਲਾਭ ਕੌਰ, ਜਿਨ੍ਹਾਂ ਨੇ ਅੱਜ ਆਪਣਾ ਸਰੀਰ ਦਾਨ ਕੀਤਾ ਹੈ, ਉਹਨਾਂ ਦੇ ਪਰਿਵਾਰ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ। ਅਰਮਾਨ ਸਾਡਾ ਭਰਾ ਸਾਡੇ ਲਵੇ ਬਹੁਤ ਚਿਰ ਤੋਂ ਸਾਡੇ ਦਫ਼ਤਰ ਵੀ ਕੰਮ ਕਰਦਾ ਰਿਹਾ ਤੇ ਸਰਸੇ ਵਾਲੇ ਮਹਾਰਾਜ ਜੀ ਦਾ ਬੜਾ ਵੱਡਾ ਉਪਰਾਲਾ। ਪਹਿਲਾਂ ਵੀ ਉਹਨਾਂ ਨੇ ਕਈ ਹਸਪਤਾਲਾਂ 'ਚ ਬੋਡੀਆਂ ਭੇਜੀਆਂ। ਸਾਡੇ ਮੰਤਰੀ ਸਾਹਿਬ ਦੇ ਪੀਏ ਸੰਜੂ ਜੀ ਆਏ ਨੇ ਤੇ ਬਲਾਕ ਪ੍ਰਧਾਨ ਐਮਸੀ ਕਨ੍ਹਈਆ ਜੀ ਉਸ ਵਾਰਡ ਦੇ, ਕਾਲਾ ਪ੍ਰਧਾਨ ਸਾਡਾ। ਸੋ ਮੇਰੇ ਕਹਿਣ ਦਾ ਮਤਲਬ ਹੈ, ਬਾਬਾ ਜੀ, ਮਾਤਾ ਜੀ ਨੇ ਜੋ ਇਹ ਸਰੀਰ ਦਾਨ ਕੀਤਾ ਹੈ, ਇਹ ਵੱਖ-ਵੱਖ ਜਦੋਂ ਵਰਿੰਦਾਵਨ ਕਾਲਜ 'ਚ ਜਾਊਗਾ, ਉੱਥੇ ਨਵੇਂ ਜੋ ਡਾਕਟਰ ਹੋਣਗੇ, ਉਹ ਟ੍ਰੇਨਿੰਗ ਕਰਨਗੇ, ਇਸ ਬਾਡੀ ਦੇ ਨਾਲ ਆਪਦੀ ਸਿੱਖਿਆ ਹਾਸਲ ਕਰਨਗੇ ਤੇ ਇਸ ਬਾਡੀ ਦੇ ਨਾਲ ਕੋਈ ਆਪਦੇ ਸਰੀਰ ਦਾ ਬਾਲ ਵੀ ਨਹੀਂ ਦਿੰਦਾ। ਜੋ ਐਡਾ ਵੱਡਾ ਉਪਰਾਲਾ ਮਾਤਾ ਜੀ ਕਰਕੇ ਗਏ ਨੇ, ਕਿੰਨੇ ਹੀ ਨਿਆਣਿਆਂ ਨੂੰ ਡਾਕਟਰ ਬਣਾਉਣਗੇ, ਕਿੰਨੇ ਹੀ ਨਿਆਣਿਆਂ ਨੂੰ ਸਿਹਤ ਮਿਲੂਗੀ। ਇਹ ਸਰਸੇ ਵਾਲੀ ਸਾਰੀ ਕਮੇਟੀ ਦਾ, ਸੰਗਤ ਦਾ, ਸੁਨਾਮ ਵਾਲਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਮਾਤਾ ਜੀ ਨੇ ਐਡਾ ਵੱਡਾ ਉਪਕਾਰ ਤੇ ਐਡਾ ਵੱਡਾ ਪਰਉਪਕਾਰ ਕੀਤਾ। ਕਿੰਨੇ ਹੀ ਡਾਕਟਰ ਬਣਨਗੇ ਤੇ ਉਹ ਡਾਕਟਰ ਗਾਹਾਂ ਕਿੰਨੇ ਹੀ ਮਰੀਜ਼ਾਂ ਦੇ, ਕਿੰਨੇ ਹੀ, ਕਿਉਂਕਿ ਡਾਕਟਰ ਇੱਕ ਦੂਜਾ ਰੱਬ ਹੁੰਦਾ ਬੰਦੇ ਨੂੰ ਬਚਾਉਣ ਲਈ। ਸੋ ਬੜੀ ਵੱਡੀ ਗੱਲ ਹੈ, ਅੱਜ ਮਾਤਾ ਜੀ ਨੇ ਸਰੀਰ ਦਾਨ ਕੀਤਾ ਹੈ ਅਤੇ ਇਸ ਕਰਕੇ ਬਹੁਤ ਬਹੁਤ ਵੱਡਾ ਉਪਰਾਲਾ ਸੀ ਸਰਸੇ ਵਾਲਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।